ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੱਝਾਂ ਵਿਕਾਊ ਆ ਤੇ ਨਾਲੇ ਦੋ ਗਾਵਾਂ, ਤੇ ਬਾਈ ਦਾ ਮਿੰਨੀ ਫਾਰਮ ਆ ਬਾਈ, ਠੀਕ ਆ ਨਾ, ਦੇਖ ਸਕਦੇ ਹੋ। ਬਾਈ ਦਾ ਡੈਰੀ ਦਾ ਕੰਮ ਆ, ਦੁੱਧ ਦਾ ਕੰਮ ਆ। ਆਪਾਂ ਅੱਗੇ ਵੀਡੀਓ ਬਣਾਉਂਦੇ ਰਹਿੰਦੇ ਆ। ਬਾਈ ਮਹੀਨੇ ਦੋ ਮਹੀਨੇ ਬਾਅਦ ਤੋਕੜ ਕੱਢਦਾ ਤੇ ਸੱਜਰ ਪਾ ਲੈਂਦਾ। ਤੇ ਵੱਧ ਜਾਣਕਾਰੀ ਲਵਾਂਗੇ ਅੱਜ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਗੁਰਵਿੰਦਰ ਸਿੰਘ ਆ ਵੀਰੇ।
ਪਿੰਡ?
ਪਿੰਡ ਧੌਲਾ ਵੀਰੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਗਾ।
ਠੀਕ ਆ। ਕਿਵੇਂ ਚੱਲਦਾ ਬਈ ਡੇਅਰੀ ਦਾ ਕੰਮ ਆਪਣਾ?
ਬਸ ਠੀਕ ਆ ਬਾਈ, ਵਧੀਆ ਹੈਗਾ।
ਠੀਕ ਆ। ਆਪਣਾ ਕਿਹੜੇ ਰੋਡ ਤੇ ਘਰ ਆ ਇਹ?
ਬਾਈ ਇਹ ਤਪੇ ਤੋਂ ਕਿਹੜਾ ਧੌਲੇ ਨੂੰ ਲਿੰਕ ਰੋਡ ਆਉਂਦਾਗਾ ਪੁਲਸਾ ਕੋਲ, ਉਹ ਰੋਡ ਤੇ ਘਰ ਹੈਗਾ ਆਪਣਾ ਧੌਲੇ।
ਹਾਂਜੀ, ਠੀਕ ਹੈ ਜੀ। ਅੱਜ ਬਾਈ ਕਿੰਨੀਆਂ ਮੱਝਾਂ ਵਿਕਾਊ ਆਪਣੇ ਕੋਲ?
ਬਾਈ ਆਪਣੇ ਕੋਲੇ ਇੱਕ ਤਾਂ ਤੋਕੜ ਆ ਗਈਆਂ, ਦੋ ਤਾਜ਼ੀਆਂ ਨੇਗੀਆਂ, ਦੋ ਗਾਈਆਂ ਨੇਗੀਆਂ।
ਠੀਕ ਆ, ਦੋ, ਇੱਕ ਤਾਜੀ ਗਾਂ ਸੂਈ ਵੀ ਆ, ਇੱਕ ਗੱਭਣ।
ਹਾਂ,
ਤੇ ਪਹਿਲੀ ਮੱਝ ਦੀ ਬਾਈ ਜਾਣਕਾਰੀ ਦਿਓ।
ਇਹ ਬਾਈ ਤੋਕੜ ਗੱਭਣ ਆ ਗਈ, ਚਾਰ ਮਹੀਨਿਆਂ ਦੀ ਗੱਭਣ ਆ ਗਈ ਇਹ।
ਹਾਂਜੀ।
ਅੱਠ ਲੀਟਰ ਦੁੱਧ ਹੈਗਾ, ਬੱਚੇ ਦੇ ਮਿਲਦੀ ਆ ਦੋਨੇ ਟਾਈਮ। ਉਹ ਇਹਦਾ ਬੱਚਾ ਕੱਟਾ ਗਾ ਮਗਰ ਇਹਦੇ।
ਕਿਹੜਾ ਕੱਟਾ ਖੜਾ ਜੀ? ਆਹ ਦੱਸੋ ਮੈਨੂੰ।
ਹਾਂ, ਆਹ ਕੱਟਾ ਬਾਈ ਇਹਦਾ।
ਆਹ ਕੱਟਾ ਭਰਾ ਲੋ ਭਾਈ, ਪੰਜ ਸੱਤ ਹਜ਼ਾਰ ਦਾ ਕੱਟਾ ਹੀ ਆ, ਕੱਟਾ ਬਹੁਤ ਸੋਹਣਾ।
ਹਾਂ,
ਤੇ ਦੁੱਧ ਅੱਠ ਲੀਟਰ।
ਦੁੱਧ ਅੱਠ ਲੀਟਰ ਆ ਬਾਈ, ਇਹ ਤਿੱਲ ਆ ਗਈ ਹੁਣ।
ਠੀਕ ਆ।
ਹੂੰ, ਆ ਚੈੱਕ ਕਰਾਈ ਅਗਲਾ ਭਾਵੇਂ ਬਾਪ ਨਾਲ ਲਿਆ ਕੇ ਡਾਕਟਰ ਚੈੱਕ ਕਰਾ ਲੇ,
ਚਾਰ ਮਹੀਨੇ ਦੀ ਆਪਣੀ ਚੈੱਕ ਕਰੀ ਅਗਲਾ ਚੈੱਕ। ਠੀਕ ਆ। ਦੁੱਧ ਚਾਹੇ ਚਾਰ ਡੰਗ ਚੋਲੇ ਬਾਈ।
ਭਾਵੇਂ ਬਾਈ ਦਸ ਡੰਗ ਚੋਲੇ ਯਾਰ।
ਅੱਛਾ ਜੀ।
ਹਾਂ, ਖੁੱਲੀ ਛੁੱਟੀ ਆ ਗਈ ਕੋਈ।
ਤੇ ਰੇਟ ਭਰਾ?
ਰੇਟ ਇਹਦਾ ਬਾਈ ਪਝੱਤਰ ਹਜ਼ਾਰ ਰੁਪਿਆ ਲੈਣ ਦਾ।
ਰੇਟ ਪਝੱਤਰ ਹਜ਼ਾਰ।
ਹਾਂ
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਹਾਂ, ਇੱਕ ਥਾਂ ਤਿਲ ਆ।
ਹੂੰ,
ਤੇ ਬਾਈ ਤਾਜੀ ਹੇਠਾਂ ਕਿੰਨਾ ਸੀ? ਸੱਤ ਹਜ਼ਾਰ।
ਤਾਂ ਇਹ ਸਹੀ ਇਹਦੇ ਨਾਲ ਬਾਈ ਸਾਢੇ ਤੇਰਾਂ ਚੌਦਾਂ ਲੀਟਰ ਤੇ ਚੱਲੀ ਹੈਗੀ ਇਹ।
ਅੱਛਾ ਜੀ।
ਹਾਂ,
ਤੇ ਖਰਾਬ ਕਿਵੇਂ ਹੋ ਗਿਆ ਬਾਈ ਯਾਰ ਥਣ ਇਹ?
ਥਾਣ ਤਾਂ ਬਾਈ ਪੱਕਾ ਸੀਗਾ ਜੀ, ਆਪ ਹਰਸ ਲਾਉਂਦੇ ਸੀ ਉਦੋਂ, ਅੰਦਰ ਬੰਨ੍ਹਦੇ ਹੁੰਦੇ ਸੀ, ਉੱਥੋਂ ਜਾਂਦਾ ਇਹਦੇ ਉਹ ਹੋ ਗਿਆ, ਪਤਾ ਨਹੀਂ ਰੱਬ ਨੂੰ ਹੀ ਪਤਾ ਚੱਲ ਯਾਰ।
ਠੀਕ ਹੈ ਜੀ, ਠੀਕ
ਹਾਂ, ਅਸੀਂ ਲੈ ਕੇ ਗਏ, ਲਾਲ ਲੂਜ ਬਹੁਤ ਕਰਾਇਆ।
ਠੀਕ ਆ। ਚਲੋ ਆਪਾਂ ਤਾਂ ਸਹੀ ਗੱਲ ਜਿਹੜੀ ਹੈਗੀ ਉਹ ਦੱਸਣੀ ਹੈ ਪਤਾ।
ਹਾਂ ਹਾਂ, ਉਦੋਂ ਕਦੋਂ ਸੂਈ ਸੀਗੀ ਉਦੋਂ ਹੀ ਮੱਲਾ ਦੀ ਸੂਈ ਨਾਲੇ ਦਸ ਕੁ ਦਿਨ ਹੀ ਹੋਏ ਸੀਗੇ।
ਠੀਕ ਹੈ ਜੀ, ਠੀਕ ਹੈ।
ਹਾਂ,
ਲੈ ਭਰਾ ਤੋਰ ਦੇ ਉਹਨੂੰ। ਲੋ ਭਰਾ ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਤੇ ਮਗਰ ਕੱਟਾ ਤੇ ਚੌਦਾਂ ਪੰਦਰਾਂ ਲੀਟਰ ਤਾਜ਼ੀ ਹੇਠਾਂ ਸੀ, ਤੇ ਹੁਣ ਅੱਠ ਲੀਟਰ ਬਾਈ ਕਹਿੰਦਾ ਕੰਡੇ ਵਾਲਾ, ਚਾਹੇ ਚਾਰ ਡੰਗ ਪੰਜ ਡੰਗ ਤਸੱਲੀ ਕਰ ਸਕਦਾ ਬਾਈ ਦਾ। ਤੁਹਾਨੂੰ ਦੱਸਿਆ ਫਾਰਮ ਹੀ ਆ ਤੇ ਦੁੱਧ ਦਾ ਕੰਮ ਆ ਡੇਅਰੀ ਦਾ। ਤੇ
ਪੂਰੀ ਫੁੱਲ ਭਾਰੀ ਆ ਬਾਈ, ਫੁੱਲ ਵਜਨ ਚ ਆ ਗਈ।
ਹਾਂਜੀ, ਵਜਨ ਵਜਨ ਝੋਟੀ ਦਾ ਸੋਹਣਾ।
ਹਾਂ,
ਲਓ ਜੀ ਦੇਖ ਸਕਦੇ ਹੋ ਤੋਰਾ ਤਾਰਾ। ਤੇ ਲਓ ਜੀ ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਲੋ ਫੇਸ, ਲਓ ਜੀ ਲੇਵੇ ਦਾ ਅੰਦਾਜ਼ਾ ਤੁਸੀਂ ਦੂਰੋਂ ਵੀ ਲਾ ਸਕਦੇ ਹੋ ਤੇ ਚੈੱਕ ਵੀ ਕਰ ਸਕਦੇ ਹੋ ਆ ਕੇ। ਬਾਈ ਕਹਿੰਦਾ ਚਾਹੇ ਚਾਰ ਡੰਗ ਪੰਜ ਡੰਗ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਭਰਾ ਓਨਾ ਡੰਗ ਚੋ ਸਕਦੇ ਹੋ। ਥਣ ਸਮੂਹ ਮੁੱਠਾ ਠੀਕ ਹੈ ਜੀ, ਬੈਕ ਸਾਈਡ ਆ ਗਈ ਤੇ ਆਹ ਲਓ ਜੀ, ਆਪਾਂ ਸਾਈਡ ਵਾਲੀ ਵੀ ਦਿਖਾ ਦਿੱਤੀ, ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜਾਣਕਾਰੀ।
ਇਹ ਬਾਈ ਤਾਜੀ ਸੂਈ ਹੋਈ ਹੈਗੀ, ਹਲੇ ਸੂਈ ਨੂੰ ਅੱਜ ਛੇਵਾਂ ਸੱਤਵਾਂ ਕੁ ਦਿਨ ਹੋ ਗਏ ਇਹਨੂੰ।
ਹਾਂਜੀ, ਠੀਕ ਹੈ ਜੀ।
ਹਾਂ, ਮਗਰ ਇਹਦੇ ਕੱਟਾ ਗਾ।
ਤੇ ਮਗਰ ਕੱਟਾ,
ਹਾਂ, ਹੁਣ ਜਮਾ ਬਾਈ ਸਹੀ ਗਿਆਰਾਂ ਲੀਟਰ ਦੁੱਧ ਕੰਡੇ ਵਾਲਾ ਤਿਆਰ ਹੈ ਇਸ ਲਈ।
ਗਿਆਰਾਂ ਲੀਟਰ ਦੁੱਧ ਕੰਡੇ ਵਾਲਾ।
ਹਾਂ, ਪੂਰਾ ਜਮਾ।
ਤੇ ਰੇਟ ਰੂਟ ਭਰਾ ਦਾ?
ਔਰ ਮੈਂ ਦੋ ਡੰਗ ਚੋਲੇ, ਚਾਰ ਡੰਗ ਚੋਲੇ।
ਹਾਂਜੀ,
ਰੇਟ ਇਹਦਾ ਬਾਈ ਜਮਾ ਲੈਣ ਦੇਣ ਇੱਕ ਪੰਦਰਾਂ ਦਾ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂ,
ਮਾਨਤਾਨ।
ਮਾਨ ਤਾਂ ਕੋਈ ਨਾ ਕਰ ਦਿਆਂਗੇ ਬਾਈ ਮਾੜਾ ਮੋਟਾ, ਪਰ ਆਪਾਂ ਸਹੀ ਜੀ ਮੰਗਿਆ ਗੀ।
ਠੀਕ ਹੈ ਜੀ, ਠੀਕ ਲੋ ਭਰਾ, ਇਹ ਵੀ ਬਾਈ ਠੀਕ ਹੈ।
ਖਾਨ ਬਾਈ ਫਲੀਆਂ ਵਰਗੀ ਆ ਚਾਰੇ ਇਹਦੇ,
ਤੇ ਚਾਰ ਡੰਗ ਚੋਲੇ ਚਾਹੇ ਤਿੰਨ ਡੰਗ,
ਭਾਵੇਂ ਯਾਰ ਮੈਂ ਦਸ ਡੰਗ ਚੋਲੇ ਆਪਣੇ ਗਲੇ ਉਲੀ ਸਿੱਟੀ ਆ।
ਲਓ ਜਿੰਨਾ ਟਾਈਮ ਮਰਜ਼ੀ ਸੋ ਸਕਦੇ ਬਾਈ, ਤਸੱਲੀ ਕਰ ਸਕਦੇ ਹੋ। ਜਦੋਂ ਤਸੱਲੀ ਹੋ ਗਈ ਤਾਂ ਫਿਰ ਲਿਜਾ ਸਕਦੇ ਹੋ ਬਾਈ। ਕੱਟਾ ਕਿਹੜਾ ਦਾ ਦਿਖਾਓ?
ਕੱਟਾ ਉਹ ਬੈਠਾ ਇਹਦਾ ਬਾਈ।
ਅੱਛਾ, ਉਧਰਲੀ ਸਾਈਡ।
ਹਾਂ, ਹਲੇ ਅੱਜ ਸੂਈ ਨੂੰ ਮਤਲਬ ਛੇਵਾਂ ਸੱਤਵਾਂ ਦਿਨ ਹੀ ਆ।
ਠੀਕ ਹੈ ਜੀ, ਉਹ ਵੀ ਆਪਾਂ ਕੱਟਾ ਦਿਖਾ ਰਹੇ। ਉਹ ਬਾਈ ਸਿਰੇ ਤੇ ਬੈਠਾ ਜਿਹੜਾ, ਉਹ ਬੈਠਾ ਭਰਾ ਕੱਟਾ, ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾ ਨਾ।
ਹਾਂ ਹਾਂ
ਲਓ ਜੀ, ਠੀਕ ਹੈ ਜੀ। ਤੇ ਬਾਈ ਤੋਰ ਦੇ ਉਹਨੂੰ। ਲਓ ਜੀ, ਤੋਰ ਤਰਾ ਦਿਖਾਉਣੇ ਤੁਹਾਨੂੰ। ਕਰਮਾਂ ਵਾਲੇ ਦਾ ਕੱਦ ਬੈਠ ਸੁੱਕਣਾ ਸੋਹਣਾ ਤੇ ਦੁੱਧ ਬਾਈ ਕਹਿੰਦਾ।
ਬਾਈ ਹੁਣ ਆ ਕਹਿੰਦੇ ਥੋੜੀ ਊਂ ਹੀ ਲਾ ਦੇ ਫਿੱਕੀ, ਊਂ ਫੁੱਲ ਵੱਡੇ ਕੱਦ ਕਾਠ ਚ ਆ ਗਈ।
ਹਾਂਜੀ ਹਾਂਜੀ, ਕੱਦ ਕੱਦ ਦਿਖੀ ਜਾਂਦਾ ਮੱਝ ਨੂੰ ਤੇ ਉਹ ਮੱਝ ਨੂੰ ਫਰਕ ਹੈਗਾ। ਠੀਕ ਹੈ ਜੀ, ਲਓ ਜੀ, ਲਓ ਜੀ,
ਰੀਜਨਲ ਦੂਜੇ ਸੂਏ ਆ ਬਾਈ ਇਹ।
ਠੀਕ ਹੈ ਜੀ, ਠੀਕ ਹੈ। ਲਓ ਜੀ, ਇਹ ਘਰ ਦੀ ਵੀਰੇ ਆਪਣੀ, ਇਹ ਘਰ ਦੀ ਮੱਝ ਆ ਭਰਾ ਬਾਈ ਦੀ।
ਹਾਂ, ਘਰ ਦੀ ਆ ਬਾਈ ਇਹ।
ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ। ਤੇ ਲਓ ਜੀ, ਲਓ ਜੀ, ਚਾਰੇ ਥਣ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਤੀਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਤੀਜੇ ਸੂਏ ਆ ਗਈ ਤੇ ਮਗਰ ਇਹਦੇ ਕੱਟਾ ਗਾ।
ਹਾਂਜੀ
ਸੂਈ ਨੂੰ ਇਹਨੂੰ ਹੋ ਗਏ ਪੰਦਰਾਂ ਪੰਦਰਾਂ ਦਿਨ, ਬਾਰਾਂ ਕਿਲੋ ਜਮਾ ਨੈਟ ਕੰਡੇ ਵਾਲਾ ਦੁੱਧ ਇਹਦੇ ਥੱਲੇ ਤਿਆਰ ਆ।
ਹਾਂਜੀ, ਚਾਹੇ ਦੋ ਡੰਗ।
ਭਾਵੇਂ ਬਾਈ ਦਸ ਡੰਗ ਚੋਲੇ ਯਾਰ, ਅਗਲਾ ਤਸੱਲੀ ਕਰਕੇ ਲੈ ਕੇ ਜਾਵੇ ਪੰਜ ਚਾਰ ਡੰਗ।
ਠੀਕ ਆ,
ਤੇ ਸਾਡੀਆਂ ਧਾਰਾਂ ਕਢਾਉਂਦਾ ਹੁੰਦਾ ਫਾਇਦਾ ਹੁੰਦਾ ਹੈਗਾ।
ਠੀਕ ਹੈ ਜੀ। ਲਓ ਜੀ, ਥਣ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ ਜਾਇਜ਼ ਆ,
ਆ ਆਹੋ ਆ ਇਹਦਾ ਦੇਣ ਦੇਣ ਬਾਈ ਪੂਰਾ ਇੱਕ ਲੱਖ ਰੁਪਈਆ ਗਾ ਜਮਾ, ਕੋਈ ਬਸ ਕੁਛ ਨਹੀਂ ਹੋਣਾ ਇਹ ਤੋਂ ਬਾਅਦ, ਛੋੜ ਚੁੱਪੀ ਹੋਣਾ।
ਲੱਖ ਰੁਪਈਆ। ਠੀਕ। ਤੇ ਬੱਚਾ ਕਿਹੜਾ ਜੀ?
ਬੱਚਾ ਇਹਦਾ ਆਗਾ ਬਾਈ, ਆ ਕੱਟਾ ਖੜਾ ਗਾ ਮਗਰ ਇਹਦੇ।
ਇੱਕ ਮਿੰਟ, ਮੈਂ ਜ਼ੂਮ ਕਰਕੇ ਵਿਖਾਉਣਾ ਤੁਹਾਨੂੰ।
ਹਾਂ, ਸੂਈ ਨੂੰ ਇਹਨੂੰ ਪੰਦਰਾਂ ਕੁ ਦਿਨ ਹੋ ਗਏ।
ਲਓ ਜੀ, ਕੱਟਾ ਆਸ ਇਹਦਾ। ਠੀਕ ਹੈ ਜੀ, ਤੋਰ ਦੋ ਭਰਾ। ਇਹਦਾ ਹੈਗਾ ਲੱਖ ਰੁਪਈਆ। ਬਾਈ ਕਹਿੰਦਾ ਤਸੱਲੀ ਜਿੰਨੇ ਟਾਈਮ ਮਰਜ਼ੀ, ਜਿੰਨਾ ਚਿਰ ਤਸੱਲੀ ਨਹੀਂ ਹੁੰਦੀ ਉਹਨਾਂ ਟਾਈਮ ਤਸੱਲੀ ਕਰ ਸਕਦੇ ਹੋ ਭਰਾ, ਕੋਈ ਚੱਕਰ ਨਹੀਂ। ਠੀਕ ਹੈ ਨਾ। ਬਾਕੀ ਬਾਈ ਕੋਲ ਰਹਿਣ ਦਾ ਵੀ ਪ੍ਰਬੰਧ ਹੈਗਾ ਬਾਈ ਇੱਥੇ ਹਨਾ, ਕਈ ਵਾਰ ਦੂਰੋਂ ਬੰਦਾ ਨੇੜੇ ਆਵੇ ਚੱਲ ਕੇ।
ਹਾਂ ਹਾਂ ਬਾਈ, ਹਾਂ ਹਾਂ ਭਾਵੇਂ ਬਾਈ ਰਹਿ ਪਿਆ ਅਗਲਾ ਇੱਥੇ ਇੱਥੇ ਬੰਦੇ ਬਾਈ।
ਹਾਂ ਠੀਕ ਹੈ, ਠੀਕ। ਲੈ ਚੱਲ ਬਾਈ, ਉੱਥੇ ਫਿਰ ਆਪਾਂ ਸ਼ਾਰਟ ਵੀ ਬਣਾਉਣੀ ਵੀਡੀਓ। ਲਓ ਜੀ, ਚੈੱਕ ਕਰ ਸਕਦੇ ਭਰਾ। ਚਲੋ ਜੀ, ਲਓ ਜੀ, ਕੱਟਾ ਮੰਗ ਰਹੇ ਨੇ। ਲਓ ਜੀ, ਕੱਦ ਬੈੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ, ਬੰਦ ਜੀ ਬੰਦ। ਲਓ ਜੀ,
ਇਹਦਾ ਨਾਮ ਵੀ ਬਾਈ ਸਾਡਾ ਰਾਣੀ ਮੱਝ ਹੀ ਰੱਖਿਆ ਹੋਇਆ ਹੈਗਾ। ਇਹ ਸੂਣ ਹਾਂ ਵੱਧ ਤੋਂ ਵੱਧ ਚਾਲੀ ਪੰਜਾਹ ਦਿਨ ਇੰਨਾ ਦਿਨ ਪਹਿਲਾਂ ਛੱਡਣੀ ਪੈਂਦੀ ਹੈ ਇਹ, ਉਹ ਵੀ ਆਪ ਦੇ ਆਪ।
ਰਾਣੀ ਮੱਝ ਹੈਂ ਆਪ ਛੱਡ। ਅੱਛਾ ਜੀ,
ਹਾਂ ਜਮੀ ਵੀ ਹੁਣ ਕਿਵੇਂ ਸੂਈ ਹੋਈ ਹੈ ਦੇਖ, ਨਹੀਂ ਹੁਣ ਲੱਗਦਾ ਵੀ ਬੱਚੇ ਛੱਡ ਬੱਚਾ ਨਾ ਛੱਡ ਭਵੇਂ ਭਵੇਂ ਹੀ ਬਹਿ ਜਾ।
ਅੱਛਾ, ਇਹ ਵੀ ਤੁਹਾਡੀ ਪੁਰਾਣੀ ਮੱਝ ਆ ਘਰ ਦੀ, ਫਾਰਮ ਦੀ।
ਹਾਂ ਪੁਰਾਣੀ ਮੱਝ ਇਹ ਘਰ ਦੀ ਜਮਾਂ। ਹਾਂ
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਬੈੜ ਦੀ ਜਾਣ ਕਰੋ ਬੱਸੀ ਦੀ ਕਿੰਨੀ?
ਇਹ ਬੱਚੀ ਆ ਬਾਈ, ਹਲੇ ਇਹਦੀ ਉਮਰ ਵੀ ਉੱਨੀ ਵੀਹ ਮਹੀਨੇ ਹੋਈ ਆ ਬਾਈ, ਵੀਹ ਮਹੀਨੇ ਹੋਈ ਹੋਊਗੀ।
ਹਾਂਜੀ, ਠੀਕ ਆ। ਹਾਂਜੀ,
ਦੰਦਾਂ ਦੇ ਵਿੱਚ ਕੋਈ ਦੰਦ ਨਹੀਂ ਤੇ ਖੀਰੀ ਆ ਦੇ।
ਠੀਕ ਹੈ ਜੀ। ਲਓ ਭਰਾ ਖੀਰੀ।
ਆ ਦੇਖੋ ਚੈੱਕ ਕਰ ਲੈ ਕੋਈ ਕੋਈ ਮਰਜ਼ੀ ਭਾਵੇਂ।
ਠੀਕ ਹੈ ਜੀ, ਲਓ ਠੀਕ ਹੈ, ਠੀਕ ਹੈ ਜੀ।
ਆ ਦੇਖ ਬਾਈ। ਹਾਂ
ਤੇ ਇਹ ਪਲੂਣ ਸੂਈ ਹੈ ਨਾ ਇਸਕੀ?
ਹਾਂ ਬਾਈ ਕੱਲ ਸੂਈ ਆ ਗਈ ਹਲੇ ਇਹ, ਤੇ ਮੰਗ ਰਹੇ ਦੇ ਬੱਚੀ ਆ ਗਈ।
ਠੀਕ ਹੈ ਜੀ। ਲਓ ਚੈੱਕ ਕਰ ਸਕਦੇ ਥਣ ਕੱਲਾ ਕੱਲਾ ਪਿਆ, ਚਾਰੇ ਪੀੜੀ ਦੇ ਪਾਵੇ ਵਾਂਗੂ ਥਣ ਹੈ।
ਹਾਂ ਹਾਂ
ਠੀਕ ਹੈ, ਪਲੂਣ ਬੱਸੀ ਸੂਈ ਵੀ ਆ। ਬੱਸੀ ਕਿਹੜੀ ਮਗਰ?
ਆ ਆ ਬੱਚੀ ਬੈਠੀ ਆ ਬਾਈ।
ਠੀਕ ਹੈ,
ਰਾਤ ਤਾਂ ਬੱਚੀ ਨੂੰ ਜਗਾ ਕੇ ਦੋ ਕਿਲੋ ਬੋਲਾ ਕੱਢਿਆ, ਅੱਜ ਸਵੇਰੇ ਚਾਰ ਕਿਲੋ ਕੱਢਿਆਗਾ।
ਆ ਬੱਸੀ ਭਰਾ। ਠੀਕ ਹੈ ਜੀ, ਲੈ ਤੋਰ ਦੇ ਬਾਈ ਯਾਰ ਇਹਨੂੰ ਵੀ।
ਹਾਂ
ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਤੇ ਪਲੂਣ।
ਹਲੇ ਬਾਈ ਆਪ ਹੀ ਬੱਚੀ ਆ, ਥੋੜੀ ਛੋਟੀ ਲਵਾਤੀ ਜਰਸੀ ਪੂਰੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਲਓ ਜੀ, ਤੇ ਦੇਖ ਸਕਦੇ ਹੋ ਲੇਵਾ ਇਧਰ ਤੋਰ ਭਰਾ ਮਾੜਾ ਜਿਹਾ ਸਾਹਮਣੇ ਨੂੰ ਕਰਕੇ। ਲਓ ਜੀ, ਤੇ ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਕਿ ਤੁਰਦੀ ਉਹ ਮਸਾਨ ਦੇਖ ਲਾ ਹਨਾ, ਤੇ ਬਾਕੀ ਸੇਵਾ ਦੇ ਸਿਰ ਤੇ ਦੁੱਧ ਹਨਾ। ਲਓ ਜੀ, ਦੇਖ ਸਕਦੇ ਹੋ। ਲਓ ਜੀ, ਬੰਦ ਬੰਦ ਬਈ, ਲੈ ਚੱਲ। ਲਓ ਜੀ ਬਾਈ ਯਾਰ, ਇਹਦਾ ਰੇਟ ਕਿੰਨਾ ਕੁ ਜਾਇਜ਼ ਆ? ਲਓ ਜੀ, ਸਾਈਡਾਂ ਚੈੱਕ ਕਰ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ, ਜਰਸੀ।
ਸੀਲ ਸੂਲ ਠੰਡੀ ਠੰਡੀ ਬਹੁਤ ਆ ਕਿਵੇਂ ਬਾਈ ਐ ਭਲੂਣ ਵਾਲੇ।
ਠੀਕ ਹੈ, ਠੀਕ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਬਈ।
ਆ ਦੇ ਆ ਦੇ ਕਿਵੇਂ ਮਰਜੀ ਆ ਦੇ ਪਿੱਛੇ ਦੀ ਆ ਦੇ ਤਾਰਾਂ ਤੂਰਾਂ ਕਿਵੇਂ ਮਰਜੀ ਮਾਰ
ਠੀਕ ਹੈ, ਠੀਕ। ਲਓ ਭਰਾ, ਧਾਰਾਂ ਵੀ ਬਾਈ ਨੂੰ ਕਹਿੰਦਾ ਮਾਰ ਦਿੰਦਾ, ਮਾਰ ਦੇ ਪੂਰੀ, ਬਹੁਤ ਵਧੀਆ ਧਾਰ ਆ ਭਰਾ, ਚੈੱਕ ਕਰ ਸਕਦੇ ਹੋ।
ਲੈ ਬਾਈ।
ਲਓ ਜੀ, ਠੀਕ ਹੈ ਜੀ, ਠੀਕ ਹੈ। ਫੋਨ ਫਾਣ ਤੋਂ ਵੀ ਨੀ ਡਰਦੀ।
ਹਾਂ ਨਾ ਜਮੀ ਨਹੀਂ ਡਰਦੀ ਹੈਗੀ ਬਾਈ ਇਹ।
ਠੀਕ ਆ, ਤੇ ਬਾਈ ਇਹਦਾ ਰੇਟ
ਰੇਟ ਇਹਦਾ ਜਮਾ ਬਾਈ ਨੈਟ ਫਿਟ ਲੈਣ ਦੇਣ ਪੈਂਹਠ ਹਜ਼ਾਰ ਰੁਪਈਆ ਦਾ।
ਪੈਂਹਠ ਹਜ਼ਾਰ।
ਹਾਂ
ਠੀਕ ਹੈ ਜੀ, ਠੀਕ ਹੈ ਜੀ ਬਾਈ। ਹਾਂਜੀ ਬਾਈ, ਅਗਲੀ ਦੱਸੋ ਯਾਰ।
ਇਹ ਬਾਈ ਦੂਜੇ ਸੂਏ ਹੈਗੀ ਬੱਚੀ, ਤੇ ਆਪਣਾ ਨਾਲ ਇਹਨਾਂ ਦੇ ਅੱਗੇ ਹਲੇ ਸੂਣ ਦੇ ਇਹਦੇ ਪਏ ਹੈਗੇ ਗਿਆਰਾਂ ਬਾਰਾਂ ਦਿਨ ਪਏ ਹੈਗੇ।
ਹਾਂਜੀ ਹਾਂਜੀ, ਗਿਆਰਾਂ ਬਾਰਾਂ ਦਿਨ।
ਹਾਂ
ਠੀਕ ਹੈ ਜੀ, ਤੇ ਰੇਟ ਭਰਾ ਜਾਇਜ਼ ਇਹਦਾ
ਰੇਟ ਇਹਦਾ ਜਮਾ ਲੈਣ ਦੇਣ ਬਾਈ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ।
ਹਾਂ
ਠੀਕ ਹੈ, ਦਿਨ ਪਏ ਵਾਲੇ ਭਰਾ, ਕੱਚੀ ਆ।
ਹਾਂ ਦਿਨ ਪਏ ਹੈਗੇ।
ਤੇ ਬਾਈ ਪਿਛਲੇ ਸੂਏ ਦੁੱਧ ਦੇਣੇ ਕਿੰਨਾ ਕੁ ਤੈਅ ਕਰਨਾ ਵਾਲੇ?
ਦੁੱਧ ਪਿਛਲੇ ਸੂਏ ਨੇ ਬਾਈ ਸੋਲਾਂ ਸੋਲਾਂ ਸਾਢੇ ਸੋਲਾਂ ਪੰਦਰਾਂ ਸਾਢੇ ਪੰਦਰਾਂ ਇੰਚ ਚੱਲੀ ਇਹ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ ਆਪਾਂ ਨੇੜੇ ਫਿਰ ਕਰ ਦਿੰਦੇ ਕੈਮਰਾ ਬੈਕ ਸਾਈਡ ਤੇ ਕੱਚੀ ਵਾਲੇ।
ਹਾਂ ਕਹਿੰਦੀ ਕੁੰਦੀ ਬਾਈ ਜਮਾ ਹੀ ਇਹ ਵੀ ਬਾਲੀ ਠੰਡੀ ਹੈਗੀ।
ਠੀਕ ਹੈ, ਤੋਰ ਦੋ ਭਰਾ ਨੂੰ ਵੀ ਥੋੜਾ ਜਿਹਾ, ਕਿਉਂਕਿ ਕਈ ਕੱਚੀ ਵੀ ਪਾਲਣ ਵਾਲਾ ਹੁੰਦਾ ਬਾਈ, ਕੱਚੀ ਲੈ ਲੈਂਦਾ। ਤੇ ਲੋ ਜੀ, ਕੱਦ ਬੈੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ, ਤੇ ਰੇਟ ਬਾਈ ਨੇ ਆਪਾਂ ਨੂੰ ਤਕਰੀਬਨ ਸਾਰਿਆਂ ਨੇ ਦੱਸ ਹੀ ਦਿੱਤੇ। ਮੋੜ ਲਈ।
ਬਾਈ ਜੇ ਦੋ ਤਿੰਨ ਨਾ ਕਿਸੇ ਨੇ ਇਕੱਠੇ ਲੈਣੇ ਹੋਏ ਤਾਂ ਉਹਦੇ ਚ ਮਾਣ ਤਾਣ ਹੋ?
ਕੋਈ ਨਾ ਬਾਈ, ਉਹ ਜਿਹਾ ਫਿਰ ਉਹ ਜਿਹਾ ਮਾਨਦਾਨ ਕਰ ਦਿਆਂਗੇ।
ਠੀਕ ਆ ਵੀਰੇ, ਠੀਕ ਆ। ਬੰਦ ਹੋ ਜੀ, ਬੰਦ ਹੋ, ਬੰਦ ਹੋ ਭਰਾ। ਹੋਰ ਤਾਂ ਨਹੀਂ ਬਾਈ?
ਨਹੀਂ, ਹੋਰ ਨਹੀਂ ਹੈਗੀ ਬਾਈ।
ਠੀਕ ਹੈ ਜੀ। ਪਿੰਡ ਝਾਲ ਵਾਲੇ ਕੋਠੇ, ਜ਼ਿਲ੍ਹਾ ਪੈਂਦਾ ਬਰਨਾਲਾ। ਬਾਈ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਬਾਈ ਦਾ ਨੰਬਰ ਸਕਰੀਨ ਤੇ ਟਾਈਟਲ ਵਿੱਚ ਲਿਖਾਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਚ। Okay, bye.